ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ।
ਠੀਕ ਆ ਬਾਈ, ਕੀ ਡਿਟੇਲ ਆ? ਸੂਆ ਕਿੰਨਵਾਂ ਸੂੰਦੀ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਆ ਜੀ।
ਇਹਦੇ ਤਰੀਕ ਮੁਤਾਬਕ ਤੇਰਾਂ ਤਰੀਕ ਨੂੰ ਦਿਨ ਪੂਰੇ ਆ। ਅੱਜ ਹੈਗੀ ਆ ਸੱਤ, ਛੇ ਦਿਨ ਪਏ ਆ।
ਤੇਰਾਂ, ਛੇ ਦਿਨ ਡੇਟ ਮੁਤਾਬਕ ਪਏ ਆ।
ਹਾਂਜੀ ਬਾਈ।
ਠੀਕ ਆ ਬਾਈ, ਕਿੰਨਾ ਕੁ ਪਾਜੂ ਦੁੱਧ ਜੀ?
ਇਹਦਾ ਪਹਿਲਾਂ ਦਾ ਬਾਈ ਵੀਹ ਕਿਲੋ ਦੁੱਧ ਦਿੱਤਾ ਵਾ।
ਠੀਕ ਆ ਜੀ।
ਆਪਾਂ ਗਾਰੰਟੀ ਵਾਲਾ ਕੰਮ ਹੀ ਆ ਵੀਹ ਕਿਲੋ ਦਾ। ਆਪਾਂ ਜਮਾਂ ਆਪਣੇ ਪਿੰਡ ਹੀ ਲਈ ਆ, ਖਾਸ ਹੀ ਬੰਦਿਆਂ ਤੋਂ।
ਠੀਕ ਆ ਬਾਈ। ਠੀਕ ਆ ਜੀ, ਥਣਾਂ ਦੀ ਓਕੇ ਆ ਜੀ।
ਹਾਂਜੀ, ਥਣਾਂ ਦੀ ਬੇਫਿਕਰ ਹੋ ਗਿਆ ਜੇ ਕੋਈ ਬੰਦਾ, ਓਕੇ ਆ ਬਾਈ।
ਠੀਕ ਆ ਜੀ, ਕ੍ਰੋਸ ਅੰਗ ਆ ਜੀ, ਤੋਹਫਾ ਗਰਮੀਆਂ ਦਾ।
ਹਾਂਜੀ ਬਾਈ। ਨਾ ਪੁੱਤ,
ਬਾਈ ਦੱਸਦਾ ਕਿ ਵੀਹ ਕਿਲੋ ਦਿੱਤਾ ਵਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਇਹ ਕਹਿੰਦਾ ਉੱਪਰ ਕਰ ਜੀ, ਆਪਾਂ ਹਜੇ ਸੰਗਲ ਵੀ ਨਹੀਂ ਲਾਇਆ, ਮਿੰਟ ਵੀਹ ਹੋਏ ਆਈ ਨੂੰ ਜੀ,
ਠੀਕ ਹੈ ਜੀ, ਤਾਜੀ ਆਈ ਹੈ, ਕਰ ਜਾਂਦਾ ਪਸ਼ੂ।
ਹੁਣੇ ਹੀ ਆਈ ਆ।
ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਨਿੱਖੜਵਾਂ ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ।
ਨਾ ਪੁੱਤ,
ਬਾਕੀ ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ, ਸੋਹਣੀ ਫੇਸ ਕੁਆਲਿਟੀ ਆ। ਗਾਰੰਟੀ ਵਾਲਾ ਕੰਮ ਹੀ ਆ ਬਾਈ ਕਹਿੰਦਾ ਵੀਹ ਕਿਲੋ ਦੀ ਆਪਣੀ ਵੀ ਗਾਰੰਟੀ। ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਤਿਆਰੀ, ਪੂਰੀ ਟੌਪ ਦੀ ਆ। ਥੱਬੇ ਦਾ ਹਵਾਨਾ ਤਿਆਰ ਕਰੀ ਬੈਠੀ ਆ। ਛੇ ਦਿਨ ਤਾਂ ਬਾਈ ਦੱਸਦਾ ਡੇਟ ਮੁਤਾਬਕ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਥਣਾਂ ਦੀ ਓਕੇ ਆ, ਸੀਲ ਸਲੱਗ ਪੂਰੀ ਆ ਬਾਈ।
ਸੀਲ ਫੁੱਲ ਆ ਬਈ, ਮਾੜੇ ਨਾ ਤੇਰੇ ਤੋਂ ਕੈਮਰੇ ਦੀ ਡਰਦੀ ਆ, ਊਂ ਤਾਂ ਭਾਵੇਂ ਜਿਵੇਂ ਮਰਜ਼ੀ ਹੱਥ ਫੇਰੀ ਆ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ ਜੀ। ਮੁੱਲ ਬਾਈ ਲੈਣ ਦੇਣ ਜੀ ਵਾਲਾ ਜਾਇਜ਼ ਆ,
ਮੁੱਲ ਦਾ ਬਈ ਆਪਾਂ ਅਠਵੰਜਾ ਹਜ਼ਾਰ ਚੋਂ ਕੱਲੀ ਛੋੜ ਕਰਾਂਗੇ, ਬਸ ਪੰਜ ਸੌ ਛੋੜ ਕਰਾਂਗੇ।
ਕੱਲੀ ਛੋੜ ਹੀ ਹੋਣੀ ਹੈ ਜੀ। ਠੀਕ ਹੈ ਜੀ, ਜਮਾਂ ਫਿਕਸ ਮੁੱਲ ਆ ਬਾਈ ਕਹਿੰਦਾ ਅਠਵੰਜਾ ਹਜ਼ਾਰ ਚੋਂ ਪੰਜ ਸੌ ਛੋੜ ਹੀ ਕਰਾਂਗੇ, ਜਿਹਨੂੰ ਪਸੰਦ ਆਊਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ।
ਐਂ ਸੀਲ ਫੁੱਲ ਆ, ਸੀਲ ਵਾਲਾ ਕੋਈ ਚੱਕਰ ਹੀ ਨਹੀਂ। ਥੋੜਾ ਜਿਹਾ ਕੈਮਰੇ ਤੋਂ ਹੀ ਪਸ਼ੂ ਡਰ ਜਾਂਦਾ ਮੈਂ।
ਲਓ ਜੀ, ਸੀਲ ਫੁੱਲ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ, ਦੇਖ ਸਕਦੇ ਹੋ ਤੁਸੀਂ, ਚਾਹੇ ਜਵਾਕ ਚੋਈ ਜਾਣ ਜੀ।
ਸੀਲ ਸੀਲ ਫੁੱਲ ਆ।
ਬਾਕੀ ਤਿਆਰੀ ਚੰਗੀ ਹੈ, ਝੋਲ ਹਵਾਨੇ 'ਚ ਬਹੁਤ ਪਈ ਹੈ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ।
ਹਾਂਜੀ।
ਜਿਹਨੂੰ ਪਸੰਦ ਆਉਂਦੀ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ।